ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਭਈਆ ਕਿਉਂ ਬੁਲਾ ਰਹੇ ਆ ਮੈਂ ਕਿਹਾ ਦੇਖ ਮੈਂ 당ੀ ਆ ਸਕਦਾ ਮੈਂ ਕੰਮ 'ਚ ਲੱਗਿਆ ਦਾ ਹੋਰ ਹੈ ਮੇਰ ਸਾਹਿਬ ਦਾ ਹਾਊਸ ਦਾ ਏਜੰਡਾ ਫਾਈਨਲ ਕਰਨਾ ਸੀ ਮੀਟਿੰਗ ਵੀ ਕਰਨੀ ਹੈ ਏਜੰਡਾ ਦਾ ਕੰਮ ਮੈਂ ਦੇਖਦਾ ਪਿਆ ਕਿ ਸਰ ਟਾਈਪ ਕਰਨਾ ਡਰਾਫਟ ਕਰਨਾ ਇਹਨੇ ਚੀਨੂ ਉਹਨਾਂ ਦਾ ਫੋਨ ਵੀ ਆਇਆ ਫੋਨ ਦੀ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ ਆ ਉਹ ਚੁਣਾਨੇ ਪਹਿਲੇ ਬੜੇ ਪਿਆਰ ਨਾਲ ਨਹੀਂ ਸੀ ਤੁਸੀਂ ਆਏ ਨਹੀਂ ਮੈਂ ਬੁਲਾਇਆ ਆ ਮੈਂ ਕਿਹਾ ਸਰ ਤੁਸੀਂ ਫਿਲਸਫੇ ਮੰਨ ਦੱਸ ਦੋ ਕਿ ਕੰਮ ਹੈ ਜ਼ਰੂਰੀ ਕੁਈ ਕੰਮ ਹੈ ਦਾ ਸਰ ਕਿੰਨਾ ਐਦਾ ਮੈਂ ਨਹੀਂ ਆਨਾਗਾ ਮੈਂ ਆਪਣਾ ਕੰਮ ਤੇ ਕਰਾਂ ਇਹਨੇ ਚ ਨੂੰ ਖੁਦ ਆ ਗਏ ਖੁਦ ਆ ਕੇ ਵੀ ਪਹਿਲੇ ਪੁਨੀਸ਼ ਜੀ ਤੁਸੀਂ ਆਏ ਨਹੀਂ ਮੈਂ ਕਿਹਾ ਸਰ ਕੀ ਕੰਮ ਸੀ ਦੱਸੋ ਇਥੋਂ ਦੀ ਬੋਲਬਲਾਣਾ ਸ਼ੁਰੂ ਹੋ ਗਿਆ ਜੀ ਤੂੰ ਤੂ ਤੇ ਆ ਗਏ ਤੇ ਤੈਨੂੰ ਮੈਂ ਕਿਹਾ ਪਤਾ ਨਹੀਂ ਮੈਂ ਬੁਲਾ ਰਿਹਾ ਸੀ ਤੂੰ ਕਿਉਂ ਨਹੀਂ ਆਇਆ ਤੇ ਜੋ ਉਹਨਾਂ ਨੂੰ ਮੈਂ ਕਿਹਾ ਕਿ ਵੀ ਸਰ ਤੂ ਤੂ ਨਾ ਬੋਲੋ ਤੀ ਜੀ ਨਾਲ ਗੱਲ ਕਰ ਰਿਹਾ ਮੈਂ ਵੀ ਜੀ ਨਾਲ ਗੱਲ ਕਰ ਰਿਹਾ ਜੀ ਨਾਲ ਗੱਲ ਕਰ ਦੇਖੀ ਹੁੰਦਾ ਇਨਚ ਨੇ ਉਹਨਾਂ ਨੇ ਨਾ ਮੇਰੇ ਸਲੀਪਿੰਗ ਕਰਨੀ ਸ਼ੁਰੂ ਕਰ ਦਿੱਤੀ ਮਾਰਨ ਸ਼ੁਰੂ ਕਰਤਾ ਮੈਨੂੰ ਉਸ ਤੋਂ ਬਾਅਦ ਫਿਰ ਮੈਂ ਇਨਹੀ ਕਹਿਣਾ ਚਾਹਾਂਗਾ ਕਿ ਆਫਿਸ 'ਚ ਬੈਠਾ ਕਮਨ ਡਿਪਲੋਇਆ ਐ ਦਾ ਗੁੰਡਾਗਰਦੀ ਨੇ ਅੱਛੀ ਹੈ ਮੇਰੇ ਵੀ ਹੱਥ ਹੈ ਅਗਰ ਮੈਂ ਵੀ ਐਸਾ ਕੁਝ ਕਰਨਾ ਫਿਰ ਮੇਰੇ ਚੁਨਾ ਚ ਕੀ ਫਰਕ ਰਹਿ ਜਾਂਦਾ ਕੀ ਮੰਗੀ ਹੈਗੀ ਤੁਸੀਂ ਮੇਰੀ ਮੰਗ ਹੈ ਦੇਖੋ ਮੈਨੂੰ ਉਹਨਾਂ ਨੇ ਥ੍ਰੈਟ ਵੀ ਕੀਤਾ ਜਾਨਮਾਲ ਦਾ ਵੀ ਬੋਲਿਆ ਮੇਰੀ ਮਾਨ ਮਾਨਹਾਨੀ ਵੀ ਹੋਈ ਹੈ ਮੈਂ ਆਫਿਸ 'ਚ ਮੈਂ ਕੰਮ ਕਰਨਾ 6 ਸਾਲ ਹੋ ਗਏ ਮਿਹਨਤ ਮਜ਼ਦੂਰ ਕਰ ਰਿਹਾ ਆਫਿਸ ਦੇ ਸਾਰੇ EMPLOYEES ਜੋ ਹੈ ਇਸ ਚੀਜ਼ ਤੋਂ ਯਾਨੀ ਕਿ ਨਾਰਾਜ਼ ਹੈ ਕਿ ਤਾਂ ਕਿਉਂ ਐਦਾਂ ਹੋਣਾ ਹੀ ਨਹੀਂ ਚਾਹੀਦਾ ਆਫਿਸ 'ਚ ਇੱਕ ਡੈਕੋਰਮ ਬਣਿਆ ਇੱਕ ਤੁਸੀਂ ਆਪਸ 'ਚ ਰਹਿੰਦੇ ਹੋ ਪਰ ਐਦਾਂ ਚੀਜ਼ ਮੈਂ ਥਿੰਕ ਫਸਟ ਟਾਈਮ ਹੀ ਹੋਇਆ ਐਦਾਂ ਕੁਝ ਕਦੀ ਹੋਇਆ ਨਹੀਂ ਕਿੰਨੇ ਲੋਕ ਮੌਜੂਦ ਸੀਗੇ ਮੌਕੇ ਤੇ ਮੇਰਾ ਜੋ ਰੂਮ ਦਾ ਸਟਾਫ ਹੈ ਉਹ ਸੀ ਜਦੋਂ ਐ ਸਲਾਪਿੰਗ ਸ਼ੁਰੂ ਹੋਈ ਹੈ ਨਾਲੇ ਯੂਨੀਅਨ ਦੇ ਆਪਣੇ ਨਾਲੇ ਬੰਦੇ ਆ ਗਏ ਐ ਇੰਟਰਵੈਂਟਰ ਤੇ ਐ ਹੁਣ ਐ ਮੈਨੀਪੂਲੇਟ ਕਰ ਰਹੇ ਸੀਜ਼ ਨੂੰ ਕਿ ਭਈ ਜੋ ਹੈ ਮੈਂ ਗਾਲ ਕੱਢੀ ਹੈ ਤਾਂ ਉਹਨਾਂ ਨੇ ਮੈਨੂੰ ਸਲਾਪਿੰਗ ਵਗੈਰਾ ਗਿਆ ਤੇ ਆ ਜਦਕਿ ਮੈਂ ਬਿਰਮੂਚ ਨਾ ਗਾਲ ਹੈ ਨਾ ਮੈਂ ਗਾਲ ਕੱਢਣਾ ਔਰ ਇਹਦਾ ਐਵੀਡੈਂਸ ਸਾਰਾ ਆਫਿਸ ਹੈ ਮੈਡੀਕਲ ਕਰਵਾ ਲਿਆ ਮੇਰੇ ਵਿੱਚ ਵੀ ਦਿੱਕਤਾਂ ਤਾਂ ਪਈਆਂ ਮੈਨੂੰ ਜਦੋਂ ਮੈਂ ਆਇਆ ਇੱਥੇ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਇਹ ਦੱਸਿਆ ਸੀ ਗਰੂਮ ਚ ਜਾ ਕੇ ਕਿ ਮੇਰੇ ਅੰਦਰ ਦਾ ਹੋਇਆ ਬੈਨ ਨਾਲ ਐਂਡ ਮੈਟਰ ਥੋੜਾ ਸੌਲਟ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਐਂਡ ਉਹਦੇ ਮੈਂ ਅਨਕੰਫਰਟੇਬਲ ਹੋ ਗਿਆ ਸੀ ਬਹੁਤ ਜ਼ਿਆਦਾ ਮੈਨੂੰ ਠੀਕ ਨਹੀਂ ਲੱਗ ਰਹੀ ਤੇ ਮੈਂ ਇਮੀਡੀਏਟਲੀ ਆ ਗਿਆ ਸੀ ਹਸਪੀਟਲ ਤੇ ਮੈਡੀਕਲ ਕਰਵਾ ਲਿਆ ਸੀ ਮੈਂ ਮੈਡੀਕਲ ਕਰਵਾ ਲਿਆ ਮੈਨੂੰ ਇਹ ਕਿ ਉਹ ਥੋੜਾ ਕੌਨਸ਼ੀਅਸਨੈਸ ਨਹੀਂ ਹੋ ਰਹੀ ਹੈ ਮੈਂ ਛੇਡ ਹੋ ਰਿਹਾ ਮੈਂ ਥੋੜਾ ਔਰ ਮੈਨੂੰ ਜੋ ਹੈ ਪੇਨ ਪੂਰੇ ਇਸ ਪਾਸੇ ਪੇਨ ਆ ਰਹੀ ਹੋਈ ਹੈ। ਘਟਨਾ ਬਾਰੇ ਕੁਝ ਨਹੀਂ ਮੈਂ ਇਹਨਾਂ ਦੇ ਬੱਚੇ ਨੂੰ ਸਕੂਲੋਂ ਲੈ ਕੇ ਆ ਰਹੇ ਹਾਂ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਵੈਸੇ ਹੀ। ਇਹਦੇ ਇਹਨਾਂ ਦੀ ਵਾਈਫ ਥੋੜਾ ਠੀਕ ਨਹੀਂ, ਜੌਬ ਕਰਦੀ ਹੈ। ਤੇ ਮੈਂ ਕਿਹਾ ਕਹਿੰਦੇ ਆ ਆਪੜੇ ਲੈ ਕੇ ਤੇ ਨੂੰ ਲੈ ਆਉ। ਜਦੋਂ ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦੇ ਫਟਾਫਟ ਐਮਰਜੈਂਸੀ 'ਚ ਪਹੁੰਚੋ ਮੰਮਾ। ਮੈਂ ਕਿਹਾ ਕੀ ਹੋਇਆ? ਕਹਿੰਦੇ ਬਸ ਤੁਸੀਂ ਪਹੁੰਚੋ ਮੈਂ ਠੀਕ ਨਹੀਂ ਹੈਗਾ। ਅਸੀਂ ਘਬਰਾ ਕੇ ਫਟਾਫਟ ਆ ਗਏ ਇੱਥੇ। ਆ ਕੇ ਪਤਾ ਲੱਗਾ ਕਿ ਮਾਰਿਆ ਆਇਆ ਹੈ, ਕੋਈ ਹੋਸ਼ ਨਹੀਂ ਕਰ ਰਿਹਾ। ਇੰਨੀ ਜਗਾ ਪੂਰੀ ਰੈਡਨੈਸ ਹੋਈ ਹੋਈ ਆਂ ਅੰਦੇ ਹੀ ਮੈਂ ਇੰਜੈਕਸ਼ਨ ਲਗਵਾਇਆ ਤੇ ਡਾਕਟਰ ਨੂੰ ਆਕੇ ਇਨਫੋਰਮ ਕੀਤਾ ਹੈਗਾ ਚੱਕਰ ਆ ਰਹੀ ਸਟੈਂਟਲ ਉਹ ਆਇਆ ਡਿਕਲਰ ਲਗਵਾਇਆ ਤੇ ਹੁਣ ਪਰਚਾ ਕਟਾਇਆ ਹੈਗਾ ਮਾਤਾ ਜੀ ਮੰਗ ਕੀ ਹੈਗੀ ਤੁਹਾਡੀ ਕੀ ਹੁੰਦੀ ਹੈ ਮੰਗ ਕੇ ਸੇਫ ਹੋਣਾ ਚਾਹੀਦਾ ਸਾਡਾ ਬੱਚਾ ਇਹ ਥੋੜੀ ਵੀ ਆਨ ਡਿਊਟੀ ਕੋਈ ਵੀ ਆਕੇ ਮਾਰ ਦੇ ਮੂੰਹ ਨਾਲ ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈਗੀ ਹੈ ਮਾਰਨ ਦਾ ਕੋਈ ਮਤਲਬ ਨਹੀਂ ਹੈਗਾ ਹਨਾ ਉਥੇ ਦੇ ਜਿਹੜੇ ਅਧਿਕਾਰੀ ਹੈਗੇ ਉਹਨਾਂ ਨੇ ਕੋਈ ਉਹਨਾਂ ਉੱਤੇ ਐਕਸ਼ਨ ਨਹੀਂ ਲਿਆ ਹੈ ਹਨਾ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਤਾਂ ਹੀ ਬੱਚਾ ਇੱਥੇ ਆਇਆ ਆਪ ਹੀ ਆਇਆ ਹੈਗਾ ਉਹ ਇਹਨਾਂ ਦਾ ਮੈਡੀਕਲ ਵગેਰਾ ਹੋ ਗਿਆ ਹੋ ਗਿਆ ਹਾਂਜੀ ਨਗਰ ਨਿਗਮ ਤੋਂ ਇੱਕ ਟਗੜਾ ਆਪਰੇਸ਼ਨ ਜਿਹੜਾ ਆਦਾ ਕੋਇਆ ਸੀ ਸਿਵਲ ਹਸਪੀਟਲ ਦੀ ਐਮਰਜੈਂਸੀ ਚ ਕਰੀਬ 12:30 ਵਜੇ ਅੱਜ ਇੱਕ ਟਗੜੇ ਦਾ ਕੇਸ ਆਇਆ ਹੈਗਾ ਡਾਕਟਰ ਸਾਹਿਬ ਜਿਹੜੇ ਔਨ ਡਿਊਟੀ ਹੈਗੇ ਉਹਨੂੰ ਇਗਜ਼ਾਮਨ ਕਰ ਰਹੇ ਹੈਗੇ ਤੇ ਉਹ ਸਟੇਬਲ ਕੰਡੀਸ਼ਨ ਚ ਹੈਗਾ ਤੇ ਉਹਨੂੰ ਦਾਖਲ ਕਰ ਲਿਆ ਗਿਆ ਜੋ ਵੀ ਕਾਰਵਾਈ ਬੰਦੀ ਹੋਏਗੀ ਉਹ ਉਹਦੇ ਤੇ ਕਰਵਾਇਆ ਜਿਹੜੇ ਉਹਦੀ ਹੈਲਪ ਕੀਤੀ ਹੈ